ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਰੁਮਾਲਾ ਸਾਹਿਬ ਦੇ ਕੁਝ ਡਿਜ਼ਾਈਨ, ਜਿਹੜੇ ਕਿ ਆਪਾਂ ਕਸਟਮਰ ਦੀ ਚੁਆਇਸ ਦੇ ਉੱਪਰ ਰੈਡੀ ਕੀਤੇ ਆ। ਤੁਸੀਂ ਦੇਖ ਸਕਦੇ ਹੋ। ਹਾਂਜੀ, ਕਲਰ ਕੰਬੀਨੇਸ਼ਨ ਸਾਰਾ ਕਸਟਮਰ ਦੀ ਚੁਆਇਸ ਦਾ, ਆਪਾਂ ਉਹਨਾਂ ਉੱਤੇ ਸਿਰਫ ਵਰਕ ਕੀਤਾ ਜੀ ਆਪਣਾ ਫੈਬਰਿਕ ਲਗਾ ਕੇ। ਸਾਰੇ ਰੁਮਾਲਾ ਸਾਹਿਬ ਦਾ ਫੈਬਰਿਕ ਹੈ ਜਿਹੜਾ ਉਹ ਲੀਜ਼ੀ ਬੀਜ਼ੀ ਫੈਬਰਿਕ ਹੋਏਗਾ। ਵਰਕ ਤੁਹਾਨੂੰ ਦਿਖਾਉਂਦੇ ਆ ਜੀ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ। ਇਹਦੇ ਵਿੱਚ ਇੱਕ ਪੀਸ ਆਪਾਂ ਡੇਢ ਮੀਟਰ ਦੇ ਪੰਨੇ ਦੇ ਵਿੱਚ ਰੈਡੀ ਕੀਤਾ, ਡੇਢ ਮੀਟਰ ਦੀ ਲੈਂਥ ਦੇ ਨਾਲ, ਤੇ ਇੱਕ ਪੀਸ ਆਪਾਂ ਰੈਡੀ ਕੀਤਾ ਜੀ ਇੱਕ ਮੀਟਰ ਦਾ। ਇਹ ਆਪਣਾ ਫਸਟ ਡਿਜ਼ਾਈਨ ਆ। ਫੋਰ ਸਾਈਡ ਬੇਲ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋ ਐਦਾਂ, ਔਰ ਇਹਦੇ ਵਿੱਚ ਆਪਾਂ ਸੈਂਟਰ ਦੇ ਵਿੱਚ ਖੰਡਾ ਪਾਇਆ ਹੋਇਆ। ਲਓ ਜੀ, ਇਸ ਤੋਂ ਬਾਅਦ ਦੂਸਰਾ ਹੋਏਗਾ ਜੀ ਇਸ ਤੋਂ ਛੋਟਾ ਪੀਸ, ਜਿਹੜਾ ਆਪਣੇ ਕੋਲ ਇੱਕ ਮੀਟਰ ਦਾ ਹੋਏਗਾ। ਇਹਦੇ ਆਪਾਂ ਫੋਰ ਸਾਈਡ ਬੇਲ ਪਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਰਾਇਲ ਬਲੂ ਸ਼ੇਡ ਆ ਇਹ। ਹਾਂਜੀ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਚਲੋ ਜੀ, ਅਗਲਾ ਡਿਜ਼ਾਈਨ ਆ ਆਪਣੇ ਕੋਲ। ਇਹ ਲਾਈਟ ਪਿੰਕ ਕਲਰ ਆ, ਕੈਮਰੇ ਦੇ ਵਿੱਚ ਥੋੜਾ ਜਿਹਾ ਲਾਈਟ ਦਿਖ ਰਿਹਾ। ਇਹਦੇ ਵਿੱਚ ਆਪਾਂ ਗ੍ਰੇ ਔਰ ਮਜੈਂਟਾ ਔਰ ਗ੍ਰੀਨ ਕਲਰ ਦੇ ਫਲਾਵਰ ਪਾਏ ਆ। ਇਹ ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਛੋਟੇ ਪੀਸ ਦੇ ਵਿੱਚ ਆਪਾਂ ਚਾਰੋਂ ਕੋਰਨਰ ਦੇ ਉੱਤੇ ਪਾਏ ਹੋਏ ਆ ਫਲਾਵਰ, ਔਰ ਦੂਸਰਾ ਆਪਣਾ ਇਹਦੇ ਵਿੱਚ ਵੱਡਾ ਪੀਸ ਹੋਏਗਾ, ਇਹਦੇ ਵਿੱਚ ਆਪਾਂ ਐਦਾਂ ਫਲਾਵਰ ਪਾਏ ਹੋਏ ਆ ਜੀ, ਤੁਸੀਂ ਦੇਖ ਸਕਦੇ ਹੋ। ਵਰਕ ਬਹੁਤ ਹੀ ਫਿਨਿਸ਼ਿੰਗ ਨਾਲ ਕੀਤਾ ਗਿਆ। ਕਲਰ ਥੋੜਾ ਜਿਹਾ ਲਾਈਟ ਲੱਗ ਰਿਹਾ ਵੀਡੀਓ ਦੇ ਵਿੱਚ, ਲੇਕਿਨ ਇਹ light pink, baby pink shade ਹੈ ਜੀ। ਨੈਕਸਟ ਜਿਹੜਾ ਡਿਜ਼ਾਈਨ ਆ ਉਹ ਆਪਣੇ ਕੋਲ ਸਕਾਈ ਬਲੂ ਕਲਰ ਆ। ਇਹ ਵਾਲਾ ਛੋਟਾ ਪੀਸ ਹੋਏਗਾ, ਇਹਦੇ ਵਿੱਚ ਆਪਾਂ ik onkar ਪਾਇਆ ਹੋਇਆ ਐਦਾਂ ਚਾਰ ਕਾਰਨਰ ਤੇ ਔਰ ਇੱਕ ਸੈਂਟਰ ਦੇ ਵਿੱਚ। ਇਹਦੇ ਵਿੱਚ ਇਹ ਵਾਲਾ ਵੱਡਾ ਪੀਸ ਹੋਏਗਾ ਜੀ। ਵੱਡੇ ਪੀਸ ਦੇ ਵਿੱਚ ਫੋਰ ਸਾਈਡ ਇਸ ਤਰ੍ਹਾਂ ਆਪਾਂ ਬੇਲ ਪਾਈ ਹੈ ਔਰ ਸੈਂਟਰ ਦੇ ਵਿੱਚ ਆਪਾਂ ik onkar ਲਿਖਿਆ ਜੀ, ਤੁਸੀਂ ਦੇਖ ਸਕਦੇ ਹੋ। ਨੈਕਸਟ ਜਿਹੜਾ ਹੋਏਗਾ ਜੀ ਉਹ ਔਰੇਂਜ ਸ਼ੇਡ ਹੋਏਗਾ। ਇਹਦੇ ਵਿੱਚ ਵੀ ਆਪਾਂ ਕਾਰਨਰ ਦੇ ਉੱਤੇ ਫਲਾਵਰ ਪਾਏ ਹੋਏ ਆ ਇਸ ਤਰ੍ਹਾਂ ਛੋਟੇ ਪੀਸ ਦੇ ਵਿੱਚ, ਜਿਹੜਾ ਆਪਾਂ ਇੱਕ ਮੀਟਰ ਵਾਲਾ ਰੈਡੀ ਕੀਤਾ। ਡਬਲ ਸ਼ੇਡ ਥ੍ਰੈਡ ਯੂਜ਼ ਕੀਤਾ ਬਲੂ ਔਰ ਵਾਈਟ ਕਲਰ ਦਾ ਔਰੇਂਜ ਕਲਰ ਦੇ ਫੈਬਰਿਕ ਦੇ ਉੱਪਰ। ਇਸ ਤੋਂ ਬਾਅਦ ਇਹ ਵਾਲਾ ਇਹਦਾ ਵੱਡਾ ਪੀਸ ਹੋਏਗਾ ਜੀ। ਇਸ ਤਰ੍ਹਾਂ ਇਹਦੇ ਆਪਾਂ ਕਾਰਨਰ ਦੇ ਉੱਤੇ ਫਲਾਵਰ ਪਾਏ ਆ ਐਦਾਂ, ਔਰ ਸੈਂਟਰ ਦੇ ਵਿੱਚ ਆਪਾਂ ਇੱਦਾਂ ਵਰਕ ਕੀਤਾ ਜੀ, ਖੰਡਾ ਪਾ ਕੇ ਉੱਪਰ ਆਪਾਂ ik onkar ਲਿਖਿਆ ਹੋਇਆ।
ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਜੀ। ਔਰ ਇਹਦੇ ਵਿੱਚ ਆਪਾਂ ਦੋ ਡਿਜ਼ਾਈਨ ਰੈਡੀ ਕੀਤੇ ਆ ਔਰ ਦੂਸਰਾ ਡਿਜ਼ਾਈਨ ਆਪਣਾ ਇਹ ਵਾਲਾ ਹੋਏਗਾ। ਇਹਦੇ ਆਪਾਂ ਕਾਰਨਰ ਦੇ ਉੱਤੇ ਇਸ ਤਰ੍ਹਾਂ ਫਲਾਵਰ ਪਾਇਆ ਛੋਟੇ, ਇਹ ਛੋਟਾ ਪੀਸ ਔਰ ਇਹ ਵਾਲਾ ਆਪਣਾ ਵੱਡਾ ਪੀਸ ਹੋਏਗਾ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਵੱਡਾ ਇਸ ਤਰ੍ਹਾਂ ਕਾਰਨਰ ਦੇ ਉੱਤੇ ਇਸ ਤਰ੍ਹਾਂ ਫਲਾਵਰ ਆ ਗਿਆ ਜੀ ਔਰ ਸੈਂਟਰ ਦੇ ਉੱਤੇ ਆਪਾਂ ਸਤਨਾਮ waheguru ਲਿਖਿਆ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੇ ਔਰ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੋਇਆ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਹੈਗਾ ਜੀ ਵਾਈਟ ਕਲਰ। ਇਹਦੇ ਵਿੱਚ ਆਪਾਂ ਫੋਰ ਸਾਈਡ ਬੇਲ ਪਾਈ ਹੈ ਛੋਟੇ ਵਾਲੇ ਪੀਸ ਦੇ ਵਿੱਚ ਔਰ ਵੱਡੇ ਵਾਲੇ ਪੀਸ ਦੇ ਵਿੱਚ ਆਪਾਂ ਸੇਮ ਫੋਰ ਸਾਈਡ ਬੇਲ ਪਾਈ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ। ਐਦਾਂ ਦੇ ਸੋਹਣੇ ਸੋਹਣੇ ਵਰਕ ਕਰਾਉਣ ਦੇ ਲਈ, ਚਾਹੇ ਤੁਸੀਂ ਸੂਟ ਰੈਡੀ ਕਰਵਾਉਣਾ, ਚਾਹੇ ਤੁਸੀਂ ਇਸ ਤਰ੍ਹਾਂ ਰੁਮਾਲਾ ਸਾਹਿਬ ਰੈਡੀ ਕਰਵਾਉਣੇ ਆ ਜੀ, ਉਹਦੇ ਲਈ ਤੁਸੀਂ ਮੇਰੇ ਉੱਪਰ ਦਿੱਤੇ ਨੰਬਰ 'ਤੇ WhatsApp ਕਰ ਸਕਦੇ ਹੋ ਔਰ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਕੁਝ ਕਲੈਕਸ਼ਨ ਦੇ ਨਾਲ। Thank you.